ਹਾਂ, ਹੋਰ ਸਭ ਠੀਕ ਠਾਕ? ਹਾਂ, ਉਹ ਕਾਂਗਰਸ ਦਾ ਉਮੀਦਵਾਰ ਨਹੀਂ ਜਿੱਤਿਆ, ਪਤਾ ਨਹੀਂ ਉਹਦਾ ਨਾਂ ਕੀ ਕਹਿੰਦੇ ਨੇ, ਅਮਰ ਡਾਕਟਰ, ਹਾਂ ਅਮਰ ਡਾਕਟਰ, ਪਤਾ ਨਹੀਂ ਕੁਛ ਭਾਈ ਹੋਰ ਆ, ਜਿੰਨਾ ਕੁ ਮੈਨੂੰ ਪਤਾ। ਉਹ ਜਿਹੜਾ ਸਾਡੇ ਪਿੰਡ ਵਾਲਾ ਮੁੰਡਾ ਕਾਂਗਰਸੀ ਆ, ਹਾਂ, ਜਿਹੜਾ ਕਾਂਗਰਸ ਵੋਟਾਂ 'ਚ ਜਿੱਤਿਆ ਸੀ ਨਾ, ਉਹ ਹਜੇ ਵੀ ਹੈਗਾ, ਕੀ ਕਹਿੰਦੇ ਉਹਨਾਂ ਨੂੰ, MC। ਉਹਨਾਂ ਨੇ ਭੈਣੇ ਕੱਲ੍ਹ ਪਾਰਟੀ ਕੀਤੀ ਸੀ। ਹਾਂ, ਠੰਡੇ ਸੀ, ਪਕੌੜੇ ਸੀ। ਤੈਨੂੰ ਫਿਰ ਮੇਰੀ ਆਦਤ, ਜਿਹੜੀ ਮੇਰੀ ਆਦਤ ਖੋਟੀ ਆ, ਤੈਨੂੰ ਪਤਾ ਤਾਂ ਹੈ। ਮੈਂ ਤਾਂ ਇੱਕ ਬੋਤਲ ਠੰਡੇ ਦੀ ਪੀ ਲਈ, ਨਾਲੇ ਤਾਂ ਮੈਨੂੰ ਖੰਘ ਹੋ ਗਈ, ਨਾਲੇ ਭੈਣੇ ਮੈਂ ਪਕੌੜੇ ਖਾ ਗਈ ਕਿੱਲੋ ਸਾਰੇ, ਤੈਨੂੰ ਪਤਾ ਤਾਂ ਹੈ। ਹਾਂ, ਮੇਰੀ ਆਦਤ ਆ, ਮੈਂ ਤਾਂ 2 ਦਿਨ ਪਹਿਲਾਂ ਰੋਟੀ ਨਹੀਂ ਖਾਂਦੀ। ਮੈਨੂੰ ਪਤਾ ਸੀ ਵੀ ਜਿਹੜੀ ਪਾਰਟੀ ਜਿੱਤੂਗੀ, ਆਪਾਂ ਉਹਨਾਂ ਦੇ ਘਰੇ ਜਾ ਵੜਨਾ। ਮੈਨੂੰ ਆਪ ਫਿਰ ਉਹੀ ਤਾਂ, ਹਾਂ, ਲਾਲਚੀ ਬੰਦੇ ਨੂੰ ਮਾਰਦਾ ਭੈਣੇ, ਮੈਂ ਲਾਲਚ ਕਰ ਬੈਠੀ। ਫਿਰ ਕੁਛ ਮੈਂ ਕੀ ਕੀਤਾ, ਰਸਗੁੱਲੇ ਗੁਲਾਬ ਜਾਮਣਾ ਸੀ ਨੀ ਭੈਣੇ, ਉਹ ਮੈਂ ਜੇਬ 'ਚ ਪਾ ਲਈਆਂ। ਹਾਂ, ਜਦ ਮੈਂ ਕੁਰਸੀ 'ਤੇ ਬੈਠੀ, ਉਹ ਘੇਸੂ ਫਿਰਨੀਆਂ ਚੋਣ ਲੱਗ ਗਈਆਂ। ਮੈਨੂੰ ਕਹਿੰਦੀ, ਉਹ ਉਹਦੀ MC ਦੇ ਘਰ ਵਾਲੀ ਕਹਿੰਦੀ, ਆਂਟੀ ਆ ਕੀ ਹੋ ਗਿਆ? ਨਹੀਂ ਮੈਂ ਕਿਹਾ ਹੋਣਾ ਕੀ ਸੀ, ਮੇਰੇ ਤਾਂ ਇੱਥੇ ਫੋੜਾ ਨਿਕਲ ਸੀ, ਉਹ ਫੁੱਟ ਗਿਆ। ਕਹਿੰਦੀ ਡਾਕਟਰ ਨੂੰ ਬੁਲਾਈਏ? ਮੈਂ ਕਿਹਾ ਡਾਕਟਰ ਦੀ ਕੀ ਲੋੜ ਆ, ਘਰ ਜਾ ਕੇ ਮੈਂ ਤਾਂ ਖੁਦ ਹੀ ਪੱਟੀ ਕਰ।